ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ। ਦੋਸਤੋ, ਕਈ ਵਾਰ ਨਾ ਆਪਣੇ ਨਾਲ ਐਦਾਂ ਹੁੰਦਾ ਵੀ ਮੰਨ ਲਓ ਤੁਸੀਂ ਘਰ 'ਚ ਇਕੱਲੇ ਹੋ, ਤੁਹਾਡੇ ਕਮਰੇ 'ਚ ਇੱਕ ਪਾਣੀ ਦਾ ਗਲਾਸ ਭਰਿਆ ਪਿਆ। ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਸੋਚਿਆ ਵੀ ਮੈਂ ਇੱਕ ਮਲਟੀਵਿਟਾਮਿਨ ਕੈਪਸੂਲ ਖਾ ਲਵਾਂ। ਉਹਦੇ ਲਈ ਤੁਸੀਂ ਉਸ ਪਾਣੀ ਦੇ ਗਲਾਸ ਦੇ ਵਿੱਚੋਂ ਅੱਧਾ ਪਾਣੀ ਪੀ ਲੈਂਦੇ ਹੋ ਤੇ ਅੱਧਾ ਛੱਡ ਦਿੰਦੇ ਹੋ। ਤੁਸੀਂ ਚੁੱਪਚਾਪ ਚੈਨ ਦੀ ਨੀਂਦ ਸੌਂ ਜਾਂਦੇ ਹੋ। ਤੁਸੀਂ ਸਵੇਰੇ ਐਨ ਤਰੋ-ਤਾਜ਼ਾ ਉੱਠਦੇ ਹੋ, ਪਰ ਤੁਸੀਂ ਦੇਖਦੇ ਹੋ ਵੀ ਜਿਹੜਾ ਗਲਾਸ ਪਾਣੀ ਦਾ ਰਾਤ ਤੁਸੀਂ ਅੱਧਾ ਪੀ ਕੇ ਕੈਪਸੂਲ ਲੈ ਕੇ ਸੌਂਏ ਸੀ, ਉਹ ਗਲਾਸ ਪਾਣੀ ਨਾਲ ਪੂਰਾ ਭਰਿਆ ਪਿਆ, ਸਾਹਮਣੇ ਪਿਆ ਤੁਹਾਡੇ। ਤੁਹਾਨੂੰ ਪੱਕਾ ਪਤਾ ਹੈ ਵੀ ਤੁਸੀਂ ਪਾਣੀ ਦਾ ਗਲਾਸ ਅੱਧਾ ਪੀਤਾ ਸੀਗਾ, ਘਰ 'ਚ ਤੁਸੀਂ ਇਕੱਲੇ ਹੋ, ਖਾਧੇ ਹੋਏ ਕੈਪਸੂਲ ਦਾ ਰੈਪਰ ਥੱਲੇ ਗਿਰਿਆ ਪਿਆ। ਤੇ ਇਹ ਚੀਜ਼ ਸਾਬਤ ਕਰਦੀ ਹੈ ਵੀ ਤੁਸੀਂ ਗਲਾਸ ਨੂੰ ਸੌ ਪਰਸੈਂਟ ਅੱਧਾ ਖਾਲੀ ਕਰਕੇ ਸੋਏ ਸੀ। ਤਾਂ ਦੋਸਤੋ, ਇਹਨੂੰ ਕਹਿੰਦੇ ਨੇ ਟਾਈਮ ਗਲਿਚ, ਜਾਂ ਇਸ ਵਰਤਾਰੇ ਨੂੰ ਕਹਿੰਦੇ ਨੇ ਦੁਨੀਆ ਭਰ ਦੇ ਵਿੱਚ ਮੰਡੇਲਾ ਇਫੈਕਟ। ਇਹਨੂੰ ਮੰਡੇਲਾ ਇਫੈਕਟ ਦੇ ਨਾਮ ਨਾਲ ਜਾਣਿਆ ਜਾਂਦਾ ਹੈ ਤੇ ਆਮ ਲੋਕਾਂ ਦੇ ਨਾਲ ਅਹੀਆਂ ਜਿਹੀਆਂ ਹਜ਼ਾਰਾਂ ਗੱਲਾਂ ਜਿਹੜੀਆਂ ਜ਼ਿੰਦਗੀ ਦੇ ਦੌਰਾਨ ਘਟਨਾਵਾਂ ਵਾਪਰਦੀਆਂ ਨੇ। ਅੱਜ ਆਪਾਂ ਇਸ ਮੰਡੇਲਾ ਇਫੈਕਟ ਤੇ ਹੀ ਦੋਸਤੋ ਗੱਲ ਕਰਾਂਗੇ। ਸੋ ਸਾਰੇ ਵੀਰਾਂ ਦਾ ਸਵਾਗਤ ਹੈ ਦੋਸਤੋ। ਆਪਣਾ YouTube channel Adrishyam ਪੰਜਾਬੀ subscribe ਕਰਨਾ ਨਾ ਭੁੱਲਣਾ, ਆਪਣਾ ਫੇਸਬੁੱਕ ਪੇਜ Adrishyam ਫੋਲੋ ਕਰਨਾ ਨਾ ਭੁੱਲਣਾ। ਸੋ ਵੀਰੋ, ਸਵਾਗਤ ਹੈ ਤੁਹਾਡਾ। ਹਰੇਕ ਬੰਦੇ ਦੀ ਜ਼ਿੰਦਗੀ ਦੇ ਵਿੱਚ ਨਾ ਮੰਡੇਲਾ ਇਫੈਕਟ ਜ਼ਰੂਰ ਵਾਪਰਦਾ। ਹਾਲਾਂਕਿ ਜਿਹੜਾ ਇਹ ਨੈਲਸਨ ਮੰਡੇਲਾ ਦੇ ਨਾਮ ਤੋਂ ਇਸ ਵਰਤਾਰੇ ਦਾ ਨਾਮ ਪਿਆ, ਨੈਲਸਨ ਮੰਡੇਲਾ ਦਾ ਪਰ ਇਹਦੇ ਨਾਲ ਕੋਈ ਬਹੁਤਾ ਲੈਣਾ ਦੇਣਾ ਨਹੀਂ ਹੈਗਾ, ਹਾਲਾਂਕਿ ਉਹਨਾਂ ਦੇ ਨਾਮ ਨਾਲ ਜਾਣਿਆ ਜਾਂਦਾ ਇਹ, ਪਰ ਫਿਰ ਵੀ ਇਹਦਾ ਜਿਹੜਾ ਪ੍ਰਚਲਿਤ ਹੋਣਾ ਦੱਖਣੀ ਅਫਰੀਕਾ ਦੇ ਪ੍ਰਭਾਵਸ਼ਾਲੀ ਸਿਆਸਤਦਾਨ ਤੇ ਰਾਸ਼ਟਰਪਤੀ ਨੈਲਸਨ ਮੰਡੇਲਾ ਦੇ ਜੀਵਨ ਨਾਲ ਇੱਕ ਜੁੜੀ ਹੋਈ ਘਟਨਾ ਦੇ ਕਰਕੇ ਸ਼ੁਰੂ ਹੋਇਆ। ਹੋਇਆ ਐਵੇਂ ਕਿ ਉਹਨਾਂ ਦੀ ਜ਼ਿੰਦਗੀ ਜਿਹੜੀ ਹੈਗੀ ਹੈ ਸਤਾਈ ਸਾਲ ਜੇਲ੍ਹ 'ਚ ਵਾਪਰੀ, ਯਾਨੀ ਉਹ ਦੱਖਣੀ ਅਫਰੀਕਾ ਦੇ ਸਿਆਸਤਦਾਨ ਹੋਣ ਕਰਕੇ ਸਰਕਾਰ ਉਹਨਾਂ ਦੇ ਅਗੇਂਸਟ ਸੀਗੀ। ਉਹਨਾਂ ਨੇ ਅਪਾਰਟੀਟ, ਜਿਹਨੂੰ ਰੰਗ ਭੇਦ ਨਸਲ ਭੇਦ ਦੀ ਨੀਤੀ ਕਹਿੰਦੇ ਨੇ, ਉਹਦੇ ਖਿਲਾਫ ਜਿਹੜਾ ਇਹ ਬਗਾਵਤ ਕੀਤੀ ਤੇ ਉਹਦੇ ਕਰਕੇ ਸਰਕਾਰ ਨੇ ਉਹਨਾਂ ਨੂੰ ਜੇਲ੍ਹ 'ਚ ਸਿੱਟਤਾ ਤੇ ਦੱਖਣੀ ਅਫਰੀਕਾ ਦੀ ਜੇਲ੍ਹ ਦੇ ਵਿੱਚ ਉਹਨਾਂ ਨੇ ਸਤਾਈ ਸਾਲ ਬਿਤਾਏ। ਤੇ ਉਸ ਸਮੇਂ ਦੁਨੀਆ ਅੰਦਰ ਮੌਜੂਦ ਕਰੋੜਾਂ ਲੋਕਾਂ ਦਾ ਇਹ ਦਾਅਵਾ ਏ ਵੀ ਉਹਨਾਂ ਨੂੰ ਪੱਕਾ ਯਾਦ ਹੈ ਵੀ ਮੰਡੇਲਾ ਦੀ ਜਿਹੜੀ ਮੌਤ ਸੀਗੀ ਦੋ ਹਜ਼ਾਰ ਤੋਂ ਦੋ ਹਜ਼ਾਰ ਪੰਜ ਸਾਲ ਦੇ ਦੌਰਾਨ, ਜ਼ਿਆਦਾਤਰ ਲੋਕ ਕਹਿੰਦੇ ਨੇ ਕਿ ਜੇਲ੍ਹ ਅੰਦਰ ਹੀ ਹੋ ਗਈ ਸੀਗੀ, ਤੇ ਉਹਨਾਂ ਨੇ ਇਹ ਖਬਰ ਜਿਹੜੀ ਹੈ ਸੌ ਪਰਸੈਂਟ ਮੀਡੀਆ 'ਚ ਸੁਣੀ ਸੀਗੀ। ਤੇ ਉਹਨਾਂ ਦੀ ਪਤਨੀ ਨੂੰ ਟੀਵੀ ਤੇ ਕਈਆਂ ਨੇ ਇਹ ਵੀ ਦਾਅਵਾ ਕੀਤਾ ਕਿ ਵਿਰਲਾਪ ਕਰਦੇ ਵੀ ਦੇਖਿਆ ਸੀ, ਰੋਂਦੇ ਵੀ ਦੇਖਿਆ ਸੀ ਕਈਆਂ ਨੇ। ਪਰ ਮੰਡੇਲਾ ਦਾ ਜੇਲ੍ਹ ਤੋਂ ਬਾਹਰ ਆ ਕੇ ਰਾਸ਼ਟਰਪਤੀ ਬਣਨ ਤੋਂ ਬਹੁਤ ਬਾਅਦ ਚ ਪੰਜ ਦਸੰਬਰ ਦੋ ਹਜ਼ਾਰ ਤੇਰਾਂ ਨੂੰ ਮਰੇ।
ਇਸੇ ਗੱਲ ਕਰਕੇ ਇਸ ਟਾਈਮਲਾਈਨ ਗਲਿਚ ਨੂੰ ਜਾਂ ਇਸ ਟਾਈਮ ਲੈਪਸ ਨੂੰ ਜਾਂ ਇਸ ਪੈਰਲਲ ਰਿਐਲਿਟੀ ਨਾਲ ਜੁੜੀ ਘਟਨਾ ਨੂੰ ਮੰਡੇਲਾ ਇਫੈਕਟ ਦਾ ਨਾਮ ਦਿੱਤਾ ਗਿਆ। ਇੱਕ ਨਾ ਫਿਓਨਾ ਬਰੂਮ ਨਾਮ ਦੀ ਪੈਰਾਨਾਰਮਲ ਰਿਸਰਚਰ ਹੈ, ਇਨਵੈਸਟੀਗੇਟਰ ਹੈ, ਉਹਨੇ ਉਹਦੇ ਨਾਲ ਵੀ ਇਹ ਵਾਪਰਿਆ ਸੀਗਾ, ਤਾਂ ਉਹਨੇ ਇਹਦੇ ਲਈ ਇਸ ਤਰ੍ਹਾਂ ਦੀ ਹਰ ਘਟਨਾ ਦੇ ਲਈ ਮੰਡੇਲਾ ਇਫੈਕਟ ਦਾ ਨਾਮ ਜਿਹੜਾ ਹੈਗਾ ਜੋੜਿਆ ਜਾਂ ਰੱਖਿਆ ਉਹਦਾ ਨਾਮ। ਭਾਰਤ ਦੇ ਬਹੁਤ ਸਾਰੇ ਲੋਕ ਇਹਨੂੰ ਚੰਦਰਚੂੜ ਇਫੈਕਟ ਵੀ ਕਹਿ ਦਿੰਦੇ ਨੇ। ਉਹ ਕਿਉਂ ਕਹਿੰਦੇ ਨੇ? ਕਿ ਉਹ ਭਾਰਤ ਦੇ ਵਿੱਚ ਵੀ ਇਹ ਚੀਜ਼ ਜਿਹੜੀ ਐਦਾਂ ਦੀ ਚੰਦਰਚੂੜ ਸਿੰਘ ਨਾਮ ਦੇ ਐਕਟਰ ਨਾਲ, ਜਿਹੜਾ ਕਿ ਮਾਚਿਸ ਫਿਲਮ 'ਚ ਆਇਆ ਸੀ ਤੇ ਜੋਸ਼ ਫਿਲਮ 'ਚ ਵੀ ਸੀਗਾ, ਜਿਹੜਾ ਐਸ਼ਵਰਿਆ ਰਾਏ ਦੇ ਨਾਲ ਤੇ ਉਹਦਾ ਸ਼ਾਹਰੁਖ ਖਾਨ ਉਹਦਾ ਸਾਲਾ ਹੁੰਦਾ, ਤੇ ਇਸ ਕਰਕੇ ਉਹਦੇ ਨਾਮ ਨਾਲ ਵੀ ਜਾਣਿਆ ਜਾਂਦਾ। ਉਹ ਆਪਾਂ ਅੱਗੇ ਦੀ ਗੱਲ ਕਰਦੇ ਹਾਂ। ਹੁਣ ਇਹ ਜਿਹੜਾ ਵਰਤਾਰਾ ਹੈ ਮੰਡੇਲਾ ਇਫੈਕਟ, ਇਹਦੇ ਕੀ ਕੀ ਕਾਰਨ ਨੇ, ਕਿਉਂ ਇਹ ਵਾਪਰਦਾ ਹੈ? ਦੁਨੀਆ ਭਰ ਦੇ ਲੋਕ ਇਹਦੇ ਪਿੱਛੇ ਦੇ ਕਾਰਨ ਜਾਣਨ ਦੀ ਕੋਸ਼ਿਸ਼ ਦੇ ਵਿੱਚ ਲੱਗੇ ਹੋਏ ਨੇ। ਤਾਂ ਉਹਨਾਂ ਨੇ ਵੱਖ-ਵੱਖ ਲੋਕਾਂ ਦੀ ਕੀ ਵੱਖੋ ਵੱਖਰੀ ਰਾਏ ਹੈ, ਕਾਹਦੇ ਕਰਕੇ ਇਹ ਹੁੰਦਾ। ਸਭ ਤੋਂ ਵੱਧ ਲੋਕਾਂ ਦਾ ਮੰਨਣਾ ਹੈ ਵੀ ਜਿਹੜੀ ਲਾਰਜ ਹਾਈਡਰੋਨ ਕੋਲਾਈਡਰ ਹੈ, CERN ਨਾਮ ਦੀ ਮਸ਼ੀਨ ਸੀ ਈ ਆਰ ਐਨ, ਜਿਹਨੂੰ ਕਿ European Council for Nuclear Research ਵੀ ਕਹਿ ਦਿੱਤਾ ਜਾਂਦਾ ਹੈ, ਜਿਹਦੀ ਫੈਸਿਲਿਟੀ ਕਿ ਜਨੇਵਾ ਤੇ ਫਰਾਂਸ ਦੇ ਬਾਰਡਰ ਤੇ, ਯਾਨੀ ਸਵਿਟਜ਼ਰਲੈਂਡ ਦੇ ਵਿੱਚ ਉਸ ਜਗ੍ਹਾ ਤੇ ਜਿਹੜੀ ਕਿ ਫਰਾਂਸ ਦੇ ਬਾਰਡਰ ਦੇ ਨਾਲ ਲੱਗਦੀ ਹੈ, ਜਨੇਵਾ ਦੇ ਵਿੱਚ ਪੈਂਦੀ ਹੈ, ਉਸ ਬਾਰਡਰ ਦੇ ਉੱਤੇ CERN ਜਿਹੜੀ ਮਸ਼ੀਨ ਲਾਈ ਹੋਈ ਹੈ ਲਾਰਜ ਹਾਈਡਰੋਨ ਕੋਲਾਈਡਰ ਨਾਮ ਦੀ, ਉਹਦੇ ਕਰਕੇ ਇਹ ਪ੍ਰੋਬਲਮ ਆ ਰਹੀ ਹੈ। ਉਹ ਕਹਿੰਦੇ ਵੀ ਉੱਥੇ ਨਾ ਸਮੈਸ਼ਿੰਗ ਆਫ ਐਟਮਸ ਚੱਲਦੀ ਹੈ, ਯਾਨੀ ਉੱਥੇ ਪਰਮਾਣੂਆਂ ਨੂੰ ਆਪਸ ਦੇ ਵਿੱਚ ਐਵੇਂ ਟਕਰਾਇਆ ਜਾਂਦਾ ਤੇ ਉਹਦੇ ਤੇ ਐਕਸਪੈਰੀਮੈਂਟ ਕਰ ਕਰਕੇ ਦੇਖੇ ਜਾਂਦੇ ਨੇ। ਉਹ ਕਹਿੰਦੇ ਵੀ ਜਿਹੜੀ ਉਹ ਐਟਮਸ ਦੀ ਆਪਸ ਦੇ ਵਿੱਚ ਸਮੈਸ਼ਿੰਗ ਹੈ ਜਾਂ ਟਕਰਾਉਣਾ ਹੈ, ਉਹਦੇ ਕਰਕੇ ਮਾਈਕਰੋਸਕੋਪਿਕ ਬਲੈਕ ਹੋਲਸ ਪੈਦਾ ਹੋ ਜਾਂਦੇ ਨੇ, ਮਾਈਕਰੋਸਕੋਪਿਕ ਟਾਈਮਲਾਈਨ ਬਬਲਸ ਪੈਦਾ ਹੋ ਜਾਂਦੇ ਨੇ, ਜਿਹਦੇ ਕਰਕੇ ਇਹ ਮੰਡੇਲਾ ਇਫੈਕਟ ਉਹਦੇ ਨਾਲ ਹੋਇਆ। ਅਸਲ 'ਚ ਦੋ ਹਜ਼ਾਰ ਤੋਂ ਦੋ ਹਜ਼ਾਰ ਬਾਰਾਂ ਦੌਰਾਨ ਉਹਨਾਂ ਨੇ ਬਹੁਤ ਇੰਪੋਰਟੈਂਟ ਐਕਸਪੈਰੀਮੈਂਟ ਕੀਤੇ। ਲੋਕ ਕਿਉਂ ਇੱਦਾਂ ਕਹਿੰਦੇ ਨੇ? ਕਿਉਂਕਿ ਉਹ ਟਾਈਮ ਮੈਚ ਕਰਦਾ ਆਪਸ 'ਚ। ਉਸ ਦੌਰਾਨ ਦੋ ਹਜ਼ਾਰ ਤੋਂ ਦੋ ਹਜ਼ਾਰ ਬਾਰਾਂ ਦੇ ਦੌਰਾਨ ਜਿਹੜਾ ਇੰਪੋਰਟੈਂਟ ਐਕਸਪੈਰੀਮੈਂਟ ਕੀਤੇ ਗਏ, ਜਿਵੇਂ ਕਿ ਤੁਸੀਂ ਸੁਣਦੇ ਹੋ ਗੋਡ ਪਾਰਟੀਕਲ ਜਿਹਨੂੰ ਕਹਿੰਦੇ ਆ, ਹਿਗਸ ਬੋਸਾਨ ਪਾਰਟੀਕਲ ਦੀ ਉਹਦੇ ਦੌਰਾਨ ਜਿਹੜੀ ਹੈਗੀ ਹੈ ਉਹ ਕੀਤੀ ਗਈ, ਖੋਜ ਕੀਤੀ ਗਈ। ਤੇ ਇਸੇ ਦੌਰਾਨ ਜਿਹੜਾ ਲਾਰਜ ਹਾਈਡਰੋਨ ਕੋਲਾਈਡਰ ਜਿਹੜਾ ਹੈਗਾ, CERN ਮਸ਼ੀਨ ਨੂੰ ਲਾਰਜ ਹਾਈਡਰੋਨ ਕੋਲਾਈਡਰ ਬਣਾਇਆ ਗਿਆ, ਉਹਨੂੰ ਬਣਾਇਆ ਗਿਆ। ਤੀਸਰਾ ਜਿਹੜਾ ਇਹ ਉਸੇ ਟਾਈਮ ਦੇ ਵਿੱਚ ਵਰਲਡ ਵਾਈਡ ਵੈਬ ਤਿਆਰ ਕੀਤਾ ਗਿਆ। ਚੌਥੇ ਕਿ ਫਸਟ ਪਹਿਲੀ ਵੈਬਸਾਈਟ ਜਿਹੜੀ ਹੈਗੀ ਹੈ ਉਹ CERN ਦੁਆਰਾ ਤਿਆਰ ਕੀਤੀ ਗਈ ਸੀਗੀ। ਇਹ ਸਾਰੇ ਪ੍ਰਯੋਗ ਜਿਹੜੇ ਨੇ ਮੰਡੇਲਾ ਇਫੈਕਟ ਦੇ ਸਮੇਂ ਦੇ ਨਾਲ ਮੈਚ ਕਰਦੇ ਨੇ। ਇਸ ਕਰਕੇ ਲੋਕਾਂ ਦਾ ਇਹ ਮੰਨਣਾ ਹੈ ਕਿ ਇਹ ਜਿਹੜੀ ਘਟਨਾ ਹੈਗੀ ਹੈ ਇਹ ਉਹਨਾਂ ਦੇ ਕਰਕੇ ਐਕਸਪੈਰੀਮੈਂਟਸ ਦੀ ਟਾਈਮਿੰਗ ਦੇ ਨਾਲ ਮੈਚ ਕਰਨ ਕਰਕੇ ਉਸ ਦੌਰਾਨ ਹੀ ਵਾਪਰੀ ਸੀਗੀ। ਉਹ ਐਗਜ਼ਾਮਪਲ ਦਿੰਦੇ ਨੇ ਦੋ ਹਜ਼ਾਰ ਬਾਰਾਂ ਦੀ ਐਂਡ ਆਫ the world ਵਾਲੀ ਘਟਨਾ ਦਾ। ਇਹਦੇ ਚ ਕਹਿੰਦੇ ਬਹੁਤ ਵੱਡਾ ਰੋਲ ਸੀਗਾ। ਕੀ ਸੀਗਾ ਕਿ ਦੋ ਹਜ਼ਾਰ ਬਾਰਾਂ ਦੇ ਵਿੱਚ ਇਹ ਰੌਲਾ ਪਿਆ ਵੀ ਸੰਸਾਰ ਦਾ ਜਿਹੜਾ ਹੈਗਾ ਅੰਤ ਹੋਣ ਵਾਲਾ ਹੈ ਤੇ ਇਹ ਅੰਤ ਤੈਅ ਹੈ। ਤਾਂ ਕਿਹਾ ਜਾਂਦਾ ਵੀ ਉਹਨੂੰ ਡਿਲੇ ਕਰਨ ਦੇ ਲਈ ਤੇ CERN ਦੇ ਥਰੂ ਜਿਹੜੀ ਹੈ ਐਟਮਸ ਦੇ ਬਿਹੇਵੀਅਰ ਨੂੰ ਚੇਂਜ ਕਰਕੇ ਸਾਡੇ ਇਸ ਜਹਾਨ ਦੀ, ਇਸ ਦੁਨੀਆ ਦੀ ਟਾਈਮਲਾਈਨ ਚੇਂਜ ਕਰ ਦਿੱਤੀ ਗਈ ਤੇ ਸਾਨੂੰ ਜਿਹੜਾ ਹੈਗਾ ਹੋਰ ਟਾਈਮਲਾਈਨ ਤੇ, ਯਾਨੀ ਹੋਰ ਪੈਰਲਲ ਰਿਐਲਿਟੀ ਤੇ ਪਾ ਦਿੱਤਾ ਗਿਆ, ਕਿਉਂਕਿ ਉਸ ਟਾਈਮਲਾਈਨ ਦੇ ਵਿੱਚ, ਉਸ ਰਿਐਲਿਟੀ ਦੇ ਵਿੱਚ ਦੁਨੀਆ ਦਾ ਅੰਤ ਹੋਣਾ ਤੈਅ ਸੀ। ਉਸ ਅੰਤ ਨੂੰ ਟਾਲਣ ਦੇ ਲਈ ਸਾਰੀ ਦੁਨੀਆ ਨੂੰ ਹੀ ਲਾਰਜ ਹਾਈਡਰੋਨ ਕੋਲਾਈਡਰ ਦੇ ਥਰੂ ਹੋਰ ਟਾਈਮਲਾਈਨ ਦੇ ਉੱਤੇ ਪਾ ਦਿੱਤਾ ਗਿਆ। ਤਾਂ ਇਹ ਜਿਹੜਾ ਹੈਗਾ ਹੋ ਵੀ ਸਕਦਾ ਏ, ਇਹ ਸੱਚ ਵੀ ਹੋ ਸਕਦਾ ਹੈ ਵੀ ਸੰਸਾਰ ਦਾ ਅੰਤ ਟਾਲਣ ਦੇ ਲਈ ਉਹਨਾਂ ਨੇ ਟਾਈਮਲਾਈਨ ਇਲੈਕਟ੍ਰੋਮੈਗਨੈਟਿਕ ਫਰੀਕੁਐਂਸੀ ਦੇ ਥਰੂ, ਐਟੋਮਿਕ ਜਿਹੜੇ ਨੇ ਐਕਸਪੈਰੀਮੈਂਟਸ ਦੇ ਥਰੂ ਜਿਹੜੀ ਆ ਚੇਂਜ ਕਰ ਦਿੱਤੇ ਹੈ। ਤੁਸੀਂ ਇੱਕ ਚੀਜ਼ ਸੋਚੋ, ਦੋ ਹਜ਼ਾਰ ਬਾਰਾਂ ਤੋਂ ਤੁਹਾਨੂੰ ਨਹੀਂ ਲੱਗਦਾ ਵੀ ਸਾਰਾ ਕੁਝ ਬਦਲ ਗਿਆ? ਪੂਰੀ ਦੁਨੀਆ ਦੇ ਵਿੱਚ ਹੀ ਸਾਰਾ ਕੁਝ ਹੀ ਬਦਲ ਗਿਆ, ਜੀਓਪੋਲਿਟਿਕਸ ਬਦਲ ਗਈ, ਸੋਸ਼ਲ ਮੀਡੀਆ ਟੋਟਲ ਬਦਲ ਗਿਆ, ਸਾਡਾ ਜਿਹੜਾ ਹੈ ਅਸੀਂ ਟੈਕਨੋਲੋਜੀ ਦੇ ਗੁਲਾਮ ਹੋ ਗਏ, ਆਦੀ ਹੋ ਗਏ, ਮਹਾਮਾਰੀਆਂ ਆਉਣ ਲੱਗ ਗਈਆਂ, ਯੁੱਧ, ਜੰਗਾਂ, ਦੇਸ਼ਾਂ ਦਾ ਆਪਸ ਦੇ ਵਿੱਚ ਵਿਰੋਧ ਵੱਧਦਾ ਹੀ ਚਲਿਆ ਜਾ ਰਿਹਾ। ਹਰ ਚੀਜ਼ ਦਾ ਡਿਜੀਟਲਾਈਜੇਸ਼ਨ ਕਰਕੇ ਸਾਨੂੰ ਗੁਲਾਮ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੰਸਾਰ ਪੂਰਾ ਹੀ ਆਊਟ ਆਫ ਕੰਟਰੋਲ ਹੁੰਦਾ ਚਲਿਆ ਜਾ ਰਿਹਾ। ਇਹ ਤੁਹਾਨੂੰ ਵੀ ਮਹਿਸੂਸ ਹੁੰਦਾ ਹੋ ਰਿਹਾ ਹੋਊਗਾ ਜਾਂ ਹੁੰਦਾ ਹੋਊਗਾ ਕਦੇ ਨਾ ਕਦੇ ਵੀ ਇੰਨਾ ਦੁਨੀਆ 'ਚ ਇੱਕਦਮ ਇੰਨਾ ਬਦਲਾਵ ਕਿਉਂ ਆ ਗਿਆ। ਕਿਤੇ ਨਾ ਕਿਤੇ ਜਿਹੜਾ ਹੈਗਾ ਇਹਦੇ ਪਿੱਛੇ ਜਿਹੜੇ ਆ ਬਹੁਤ ਸਾਰੇ ਲੋਕ ਜਿਹੜੇ ਨੇ ਇਸ ਸੰਸਾਰਕ ਸਥਿਤੀ ਦੇ ਆਊਟ ਆਫ ਕੰਟਰੋਲ ਹੋਣ ਦੇ ਪਿੱਛੇ ਦਾ ਕਾਰਨ ਜਿਹੜਾ ਹੈ ਉਹ CERN ਨੂੰ ਮੰਨਦੇ ਨੇ, CERN machine ਨੂੰ, ਜਿਹੜੀ ਕਿ ਲਾਰਜ ਹਾਈਡਰੋਨ ਕੋਲਾਈਡਰ ਵੀ ਕਹਾਂਦੀ ਹੈ, ਜਿਹਦੇ ਵਿੱਚ ਕਿ ਐਟਮਸ ਦੇ ਨਾਲ, ਇਸ ਦੁਨੀਆ 'ਚ ਹਰ ਜਗ੍ਹਾ ਐਟਮਸ ਨੇ, ਉਹ ਕਿਤੇ ਵੀ ਕਹਿੰਦੇ ਵੀ ਬਲੈਕ ਹੋਲ ਪੈਦਾ ਹੋ ਜਾਂਦਾ, ਉਹ ਕੁਦਰਤ ਦੇ ਨਾਲ ਜਿਹੜੇ ਪੰਗੇ ਲੈਂਦਾ ਇਨਸਾਨ, ਵੀ ਉਹਦੇ ਕਰਕੇ ਇਹ ਜਿਹੜੇ ਟਾਈਮ ਗਲਿਚ ਪੈਦਾ ਹੁੰਦੇ ਨੇ। ਵੀ ਤੁਹਾਨੂੰ ਸੌ ਪਰਸੈਂਟ ਪਤਾ ਹੁੰਦਾ ਵੀ ਤੁਸੀਂ ਉਹ ਗਲਾਸ ਅੱਧਾ ਪਾਣੀ ਦਾ ਅੱਧਾ ਕਰਕੇ ਸੋਏ ਸੀ ਤੇ ਇਹ ਪੂਰਾ ਕਿਵੇਂ ਹੋ ਗਿਆ। ਤੁਹਾਨੂੰ ਫੇਰ ਲੱਗਣ ਲੱਗ ਜਾਂਦਾ ਵੀ ਨਹੀਂ, ਮੇਰੀ ਯਾਦਾਸ਼ਤ 'ਚ ਕੋਈ ਭਰਮ ਲੱਗਿਆ, ਮੈਨੂੰ ਹੀ ਕੋਈ ਭੁਲੇਖਾ ਲੱਗਿਆ, ਮੇਰੀ ਹੀ ਯਾਦਾਸ਼ਤ ਕਮਜ਼ੋਰ ਹੋ ਗਈ। ਮਤਲਬ ਹੋਇਆ ਉਹ ਐਕਚੁਅਲ 'ਚ ਹੁੰਦਾ, ਤੁਸੀਂ ਨੁਕਸ ਆਪਦੇ ਆਪ 'ਚ ਕੱਢਣ ਲੱਗ ਜਾਂਦੇ ਹੋ ਵੀ ਨਹੀਂ ਇਹ ਪੋਸੀਬਲ ਨਹੀਂ ਹੈ। ਪਰ ਕੁਆਂਟਮ ਲੈਵਲ ਦੇ ਉੱਤੇ ਵੀ ਉਹ ਜਿਹੜੀਆਂ ਨੇ ਬਹੁਤ ਸਾਰੀਆਂ ਪੋਸੀਬਿਲਿਟੀਜ਼ ਹੈਗੀਆਂ ਨੇ, ਪ੍ਰੋਬੇਬਿਲਿਟੀਜ਼ ਹੈਗੀਆਂ ਨੇ। ਹਾਂ, ਇਹ ਮਾੜੀ ਯਾਦਾਸ਼ਤ ਕਰਕੇ ਵੀ ਹੋ ਸਕਦਾ, ਪਰ ਇਹ ਸਾਡੀ ਯਾਦਾਸ਼ਤ ਦੇ ਨਾਲ ਕੀਤੀ ਜਾ ਰਹੀ ਛੇੜਖਾਨੀ ਕਰਕੇ ਵੀ ਹੋ ਸਕਦਾ ਵੀ ਗੌਰਮੈਂਟ ਇਸ ਤਰ੍ਹਾਂ ਦੇ ਐਕਸਪੈਰੀਮੈਂਟ ਕਰ ਰਹੀ ਹੋਵੇ ਕੋਈ, ਕਿ ਉਹ ਗਲਿਚ ਲਿਆ ਕੇ ਚੈੱਕ ਕਰ ਰਹੀ ਹੋਵੇ, ਕਿ ਜਿਵੇਂ ਮੰਡੇਲਾ ਦੇ ਬਾਰੇ ਦੇ ਵਿੱਚ ਆਪਾਂ ਇਦਾਂ ਦੀ ਚੀਜ਼ ਜਿਹੜੀ ਆ ਭੁੱਲ ਕੇ ਜਿਹੜਾ ਇਹ ਕਹਿਣ ਲੱਗ ਗਏ ਵੀ ਮੰਡੇਲਾ ਦੀ ਤਾਂ ਡੈਥ ਹੋ ਗਈ ਸੀ, ਐਕਚੁਅਲ ਦੇ ਵਿੱਚ ਉਸ ਸਮੇਂ ਉਸ ਟਾਈਮ ਲਾਈਨ ਦੇ ਵਿੱਚ ਹੋਈ ਹੋਵੇ, ਇਹਨਾਂ ਨੇ ਕੋਈ ਐਕਸਪੈਰੀਮੈਂਟ ਕੀਤਾ, ਕਿਉਂਕਿ ਪਾਸਟ ਦੇ ਵਿੱਚ ਇਹ ਵੀਰੋ ਪ੍ਰੂਵ ਹੋ ਚੁੱਕਾ। ਅਮਰੀਕਾ ਦੇ ਲੋਕ ਐਨ ਚੰਗੀ ਤਰ੍ਹਾਂ ਜਾਣਦੇ ਨੇ, ਉੱਥੇ ਇੱਕ ਐਮ ਕੇ ਅਲਟਰਾ ਨਾਮ ਦਾ ਜਿਹੜਾ ਐਕਸਪੈਰੀਮੈਂਟ ਹੈ, ਕਿਉਂਕਿ ਉਹ 'ਚ ਲੋਕ ਵਲੰਟਰਲੀ ਸ਼ਾਮਲ ਹੋਏ ਸੀ ਆਪਣੇ ਦੇਸ਼ ਦਾ ਭਲਾ ਸੋਚ ਕੇ, ਉਹਨੂੰ ਐਮ ਕੇ ਅਲਟਰਾ ਪ੍ਰੋਗਰਾਮ ਕਿਹਾ ਜਾਂਦਾ ਜਾਂ ਐਮ ਕੇ ਅਲਟਰਾ ਆਪਰੇਸ਼ਨ ਕਿਹਾ ਜਾਂਦਾ ਜਾਂ ਐਮ ਕੇ ਅਲਟਰਾ ਪ੍ਰੋਜੈਕਟ ਕਿਹਾ ਜਾਂਦਾ। ਦੂਜਾ ਜਿਹੜਾ ਹੈਗਾ ਪ੍ਰੋਜੈਕਟ ਮੌਕਿੰਗ ਬਰਡ ਦੇ ਨਾਮ ਨਾਲ ਪ੍ਰਸਿੱਧ ਹੈ, ਪ੍ਰੋਜੈਕਟ ਮੌਕਿੰਗ ਬਰਡ। ਇਹ ਇਹਦੀ ਜਿਹੜੀ ਉਦਾਹਰਨਾਂ ਹੈਗੀਆਂ ਇਸ ਤਰ੍ਹਾਂ ਦੀਆਂ ਕਿ ਜਦੋਂ ਸਰਕਾਰਾਂ ਨੇ ਇਦਾਂ ਕਰਕੇ ਬਹੁਤ ਸਾਰਾ ਬਹੁਤ ਸਾਰੀ ਕੁਦਰਤ ਦੇ ਨਾਲ ਛੇੜਖਾਨੀ ਕੀਤੀ ਹੈ, ਇਸ ਦੁਨੀਆ ਦੇ ਫਾਈਬਰ ਨਾਲ, ਐਟੋਮਿਕ ਫਾਈਬਰ ਦੇ ਨਾਲ ਛੇੜਖਾਨੀ ਕੀਤੀ ਹੈ, ਤੇ ਇਹ ਜਿਹੜੇ ਨੇ ਅਮਰੀਕੀ ਜਾਣਦੇ ਨੇ ਵੀ ਉਹਨਾਂ ਦੀ ਸਰਕਾਰ ਇਦਾਂ ਕਰ ਰਹੀ ਹੈ, ਕਿਉਂਕਿ ਉਹਨਾਂ ਦੇ ਵਿੱਚੋਂ ਬਹੁਤ ਸਾਰੇ ਲੋਕ ਉਹਨਾਂ ਪ੍ਰੋਜੈਕਟਸ ਦਾ ਪਾਰਟ ਰਹੇ ਨੇ, ਉਹਦੇ ਬਾਰੇ ਬਰੀਕੀ 'ਚ ਜਾਣਦੇ ਨਹੀਂ ਈਵਨ। ਫਿਰ ਹੈਗਾ ਕੁਆਂਟਮ ਲੈਵਲ ਤੇ ਵੀ ਇਸ ਤਰ੍ਹਾਂ ਦੇ ਪਰਿਵਰਤਨ ਜਿਹੜੇ ਨੇ ਸੰਭਵ ਨੇ। ਕੁਆਂਟਮ ਦੀਆਂ ਜਿਹੜੀਆਂ ਥਿਊਰੀਆਂ ਕਹਿੰਦੀਆਂ ਨੇ, ਉਹਨੂੰ ਕਹਿੰਦੇ ਸੁਪਰਪੋਜੀਸ਼ਨਿੰਗ ਦੀ ਥਿਊਰੀ ਤੇ ਕੁਆਂਟਮ ਇੰਟੈਂਗਲਮੈਂਟ ਦੀ ਥਿਊਰੀ, ਇਹ ਦੋਨੋਂ ਦੱਸਦੀਆਂ ਨੇ ਵੀ ਸੰਸਾਰ ਦੇ ਵਿੱਚ ਹਰੇਕ ਚੀਜ਼ ਦੀ ਹਰ ਸੰਭਾਵਨਾ ਸੰਭਵ ਹੈ, ਹਰ ਸੰਭਾਵਨਾ ਮੌਜੂਦ ਹੈ, ਕੁਝ ਵੀ ਹੋ ਸਕਦਾ ਹੈ। ਯਾਨੀ ਤੁਸੀਂ ਐ ਨਹੀਂ ਕਹਿ ਸਕਦੇ ਇਹ ਐਦਾਂ ਨਹੀਂ ਹੋ ਸਕਦਾ, ਐਦਾਂ ਨਹੀਂ ਹੋ ਸਕਦਾ, ਕੋਈ ਚੀਜ਼ ਥੱਲੇ ਤੋਂ ਉੱਪਰ ਨਹੀਂ ਜਾ ਸਕਦੀ, ਉੱਪਰੋਂ ਹੀ ਥੱਲੇ ਨਹੀਂ ਜਾਊਗੀ, ਚਲੀ ਜਾ ਸਕਦੀ ਹੈ, ਉਹ ਵੀ ਸੰਭਾਵਨਾ ਮੌਜੂਦ ਹੈ। ਜਿਹੜੀ ਉਹ ਥਿਊਰੀ ਕਹਿੰਦੀ ਹੈ ਕਿ ਵੀ ਕੁਝ ਵੀ ਹੋ ਸਕਦਾ ਹੈ, ਕਿਸੇ ਵੀ ਸਮੇਂ ਕੁਝ ਵੀ ਵਾਪਰ ਸਕਦਾ ਹੈ। ਉਹ ਕਹਿੰਦੇ ਵੀ ਕੁਝ ਵੀ। ਹੁਣ ਆਪਾਂ ਆਪਣੀ ਜ਼ਿੰਦਗੀ ਜਿਹੜੀ ਚੱਲਦੀ ਆ ਉਹ ਚੱਲਦੀ ਆ ਦੋ ਤਰ੍ਹਾਂ ਨਾਲ ਲੋਕ ਸੋਚਦੇ ਨੇ ਵੀ ਇੱਕ ਜਿਹੜੀ ਆ ਜਿਹੜੀ ਹੈ ਆਬਜੈਕਟਿਵ ਰਿਐਲਿਟੀ ਹੁੰਦੀ ਹੈ, ਦੂਜੀ ਜਿਹੜੀ ਹੈ ਸਬਜੈਕਟਿਵ ਰਿਐਲਿਟੀ ਹੁੰਦੀ ਹੈ। ਆਬਜੈਕਟਿਵ ਰਿਐਲਿਟੀ ਹੁੰਦੀ ਹੈ ਜਿਹੜੀ ਸਾਰਿਆਂ ਨਾਲ ਹੀ ਕੁਝ ਵਾਪਰ ਰਿਹਾ ਦੁਨੀਆ 'ਚ ਵਾਪਰ ਰਿਹਾ ਜੋ, ਸਬਜੈਕਟਿਵ ਰਿਐਲਿਟੀ ਜੋ ਕੱਲੇ ਕੱਲੇ ਦੇ ਨਾਲ ਆਪਦੇ ਨਾਲ ਵਾਪਰਦਾ। ਉਹ ਕਹਿੰਦੇ ਵੀ ਨਾ ਸਬਜੈਕਟਿਵ ਨਾ ਆਬਜੈਕਟਿਵ ਰਿਐਲਿਟੀ ਕੁਝ ਨਹੀਂ ਹੁੰਦੀ, ਜੋ ਵੀ ਕੁਝ ਹੁੰਦੀ ਆ ਆਬਜ਼ਰਵੇਬਲ ਰਿਐਲਿਟੀ ਹੁੰਦੀ ਹੈ। ਯਾਨੀ ਤੁਹਾਡੀ ਜਿਹੜੀ ਹੈਗੀ ਜਿਹੜੀ ਚੀਜ਼ ਨੂੰ ਤੁਸੀਂ ਵਸ ਪੈ ਰਹੇ ਹੋ, ਪੇਸ਼ ਆ ਰਹੇ ਹੋ, ਉਹਦੇ ਨਾਲ ਜੋ ਕੁਝ ਵਾਪਰ ਰਿਹਾ ਉਹੀ ਤੁਹਾਡੀ ਰਿਐਲਿਟੀ ਹੈ। ਉਹ ਉਸੇ ਕਰਕੇ ਆਬਜ਼ਰਵੇਬਲ ਰਿਐਲਿਟੀ ਦੇ ਕਰਕੇ ਵਾਪਰਦਾ ਏ, ਕਿਉਂਕਿ ਇਹਦੇ ਸੰਬੰਧੀ ਇੱਕ ਸਾਇੰਸ ਦਾ ਬਹੁਤ ਪਪੂਲਰ ਐਕਸਪੈਰੀਮੈਂਟ ਹੈ ਜਿਹਨੂੰ ਡਬਲ ਸਲਿੱਟ ਐਕਸਪੈਰੀਮੈਂਟ ਕਹਿੰਦੇ ਨੇ, ਵੀ ਉਹ ਐਟਮਸ ਜਿਹੜੇ ਨੇ, ਪਾਰਟੀਕਲਸ ਜਿਹੜੇ ਨੇ ਲਾਈਟ ਦੇ ਦੋ ਵਿਰਲਾਂ ਵਿੱਚ ਦੀ ਲੰਘਾਏ ਜਾਂਦੇ ਨੇ, ਦੋ ਮੋਰੀਆਂ ਵਿੱਚ ਦੀ। ਉਹਨਾਂ ਦਾ ਬਿਹੇਵੀਅਰ ਦੱਸਦਾ ਹੈ ਵੀ ਜਦੋਂ ਤੁਸੀਂ ਕਿਸੇ ਚੀਜ਼ ਨੂੰ ਆਬਜ਼ਰਵ ਕਰ ਰਹੇ ਹੁੰਦੇ ਹੋ, ਦੇਖ ਰਹੇ ਹੁੰਦੇ ਹੋ, ਉਹਦੇ ਤੇ ਧਿਆਨ ਲਾ ਕੇ ਬੈਠੇ ਹੁੰਦੇ ਹੋ, ਤਾਂ ਉਹਦਾ ਬਿਹੇਵੀਅਰ ਚੇਂਜ ਹੋ ਜਾਂਦਾ, ਆਮ ਨਾਲੋਂ ਚੇਂਜ ਹੋ ਜਾਂਦਾ ਏ। ਇਸੇ ਨੂੰ ਜਿਹੜਾ ਹੈਗਾ ਕਿਤੇ ਨਾ ਕਿਤੇ ਇਹਦੇ ਕਰਕੇ ਹੀ ਜਿਹੜਾ ਇਹ ਚੀਜ਼ ਪ੍ਰੂਵ ਕਰਦੀ ਹੈ ਵੀ ਜਿਹੜੀ ਇਹ ਚੀਜ਼ ਕੁਆਂਟਮ ਲੈਵਲ ਦੇ ਉੱਤੇ ਪਰਿਵਰਤਨਾਂ ਦੇ ਕਰਕੇ ਹੋ ਸਕਦੀ ਹੈ। ਜਿਹੜਾ ਇੱਕ ਹੋਰ ਲੋਕ ਕਹਿੰਦੇ ਨੇ ਵੀ ਇਹ ਚੀਜ਼ ਜਿਹੜੀ ਹੈ ਟਾਈਮ ਟਰੈਵਲ ਕਰਕੇ ਹੋ ਰਹੀ ਹੈ। ਜਿਹੜੇ ਨੇ ਕਈ ਲੋਕ ਕਹਿੰਦੇ ਨੇ ਕਿ ਕੋਈ ਟਾਈਮ ਟਰੈਵਲਰ ਜਿਹੜਾ ਪਾਸਟ ਦੇ ਵਿੱਚ ਜਾ ਕੇ ਉੱਥੇ ਪਾਸਟ ਦੇ ਨਾਲ ਛੇੜਖਾਨੀ ਕਰ ਰਿਹਾ ਵੀ ਜਿਹਦੇ ਕਰਕੇ ਫਿਊਚਰ 'ਚ ਵੀ ਛੇੜਖਾਨੀ ਹੋ ਰਹੀ ਹੈ, ਕਿਉਂਕਿ past change in past causes change in future। ਇਹਦੀਆਂ ਦੋ ਉਦਾਹਰਨਾਂ ਨੇ ਬੜੀਆਂ ਵੱਡੀਆਂ। ਇੱਕ ਜਵਾਨ ਮੁੰਡਾ ਵੀਅਨਾ ਦੇ ਆਰਟ ਸਕੂਲ ਦੇ ਵਿੱਚ ਗਿਆ ਐਡਮਿਸ਼ਨ ਲੈਣ ਦੇ ਲਈ। ਉਹਨੇ ਕਿਹਾ ਵੀ ਮੈਂ ਆ ਬਹੁਤ ਵਧੀਆ ਆਰਟਿਸਟ ਬਣਨਾ ਚਾਹੁੰਦਾ, ਮੇਰੇ ਅੰਦਰ ਇੱਕ ਕਲਾਕਾਰ ਦਾ ਦਿਲ ਹੈ, ਵੀ ਮੈਨੂੰ ਇੱਥੇ ਐਡਮਿਸ਼ਨ ਦੇ ਦਿਓ। ਤੇ ਉਹਨੂੰ ਉਸ ਸਕੂਲ ਦੇ ਵਿੱਚ ਐਡਮਿਸ਼ਨ ਨਹੀਂ ਮਿਲੀ ਤੇ ਉਸ ਪਾਸਟ ਦੀ ਚੇਂਜ ਨੇ ਫਿਊਚਰ 'ਚ ਕੀ ਚੇਂਜ ਲਿਆਤੀ? ਉਸ ਜਵਾਨ ਮੁੰਡੇ ਦਾ ਨਾਮ ਹੈਗਾ ਅਡੋਲਫ ਹਿਟਲਰ। ਜੇ ਉਹਨੂੰ ਉਹ ਸਕੂਲ ਦੇ ਵਿੱਚ ਉਹ ਐਡਮਿਸ਼ਨ ਮਿਲ ਜਾਂਦੀ, ਉਹ ਪੋਲਿਟਿਕਸ 'ਚ ਨਾ ਆਉਂਦਾ ਜਾਂ ਫੌਜ 'ਚ ਨਾ ਜਾਂਦਾ ਤੇ ਉਹ ਜਿਹੜਾ ਹੈਗਾ ਇੰਨੇ ਲੋਕਾਂ ਦੀ ਮੌਤ ਦਾ ਕਾਰਨ ਨਾ ਬਣਦਾ, ਇੰਨਾ ਜ਼ਾਲਮ ਸ਼ਾਸਕ, ਇੰਨਾ ਜਿਹੜਾ ਹੈਗਾ ਡਿਕਟੇਟਰ ਜਿਹੜਾ ਤਾਨਾਸ਼ਾਹ ਨਾ ਬਣਦਾ ਤੇ ਐਡੀਆਂ ਵੱਡੀਆਂ ਵੱਡੀਆਂ ਵਾਰਸ ਕਰਕੇ ਇੰਨੇ ਲੋਕਾਂ ਦੀ ਮੌਤ ਦਾ ਕਾਰਨ ਬਿਲਕੁਲ ਨਾ ਬਣਦਾ। ਇਹ ਦੂਜੀ ਘਟਨਾ ਜਿਹੜੀ ਹੈਗੀ ਹੈ ਕਿ ਅਠਾਈ ਸਤੰਬਰ ਉੱਨੀ ਸੌ ਅਠਾਰਾਂ ਦੇ ਵਿੱਚ ਇੱਕ ਬ੍ਰਿਟਿਸ਼ ਫੌਜੀ ਨੇ ਬੰਦੂਕ ਤਾਣੀ, ਜਿਹਦਾ ਕਿ ਨਾਮ ਹੈਨਰੀ ਟੰਡੈਂਡੀ ਸੀਗਾ। ਹੈਨਰੀ ਟੰਡੈਂਡੀ ਨੇ ਇੱਕ ਹੋਰ ਸੈਨਿਕ ਦੇ ਉੱਤੇ ਬੰਦੂਕ ਤਾਣੀ। ਫਰਾਂਸ ਦੇ ਨੇੜੇ ਇੱਕ ਪਿੰਡ ਦੇ ਵਿੱਚ ਲੜਾਈ ਚੱਲ ਰਹੀ ਸੀਗੀ, ਲੜਾਈ ਚੱਲ ਰਹੀ ਸੀਗੀ ਜਰਮਨ ਫੌਜ ਦੀ ਤੇ ਬ੍ਰਿਟਿਸ਼ ਫੌਜ ਦੀ। ਤਾਂ ਉਹਨੇ ਜਿਸ ਬੰਦੇ ਤੇ ਬੰਦੂਕ ਤਾਣੀ ਉਸ ਟੰਡੈਂਡੀ ਨੇ, ਹੈਰੀ ਨਾ ਹੈਨਰੀ ਟੰਡੈਂਡੀ ਨੇ, ਤਾਂ ਉਹ ਸਾਹਮਣੇ ਸ਼ਖਸ ਦੇ ਗੋਲੀ ਚਲਾਉਣ ਲੱਗਾ ਤਾਂ ਉਹਨੇ ਦੇਖਿਆ ਵੀ ਉਹਦੇ ਪਹਿਲਾਂ ਹੀ ਗੋਲੀ ਵੱਜੀ ਵੀ ਸੀਗੀ। ਉਹਨੂੰ ਤਰਸ ਆ ਗਿਆ, ਉਹਨੇ ਉਹਨੂੰ ਛੱਡਤਾ, ਬਖਸ਼ਤਾ। ਪਰ ਜੇ ਮਾਰ ਦਿੰਦਾ ਤਾਂ ਜ਼ਿਆਦਾ ਬੈਟਰ ਰਹਿੰਦਾ, ਬਹੁਤ ਵਧੀਆ ਰਹਿਣਾ ਸੀ। ਉਹ ਫੌਜੀ ਜਿਹੜਾ ਸੀਗਾ ਜਿਹਨੂੰ ਉਹਨੇ ਛੱਡਤਾ ਸੀ, ਉਹ ਸੀਗਾ ਲਾਂਸ ਕਾਰਪੋਰਲ ਐਡੋਲਫ ਹਿਟਲਰ। ਕਿਉਂਕਿ ਕਲਾਕਾਰ ਬਣਨ ਤੋਂ ਬਾਅਦ ਜਦੋਂ ਰਿਜੈਕਟ ਹੋ ਗਿਆ ਉੱਥੋਂ, ਤਾਂ ਉਦੋਂ ਬਾਅਦ ਫੌਜ 'ਚ ਭਰਤੀ ਹੋਇਆ, ਫੌਜ 'ਚ ਵੀ ਉਹਨੇ ਕਾਫੀ ਦੇਰ ਕੰਮ ਕੀਤਾ, ਉਦੋਂ ਬਾਅਦ ਫਿਰ ਆ ਕੇ ਕਿਤੇ ਉਹ ਪੋਲਿਟਿਕਸ ਦੇ ਵਿੱਚ ਆਇਆ। ਐਡਾ ਵੱਡਾ ਵੱਡਾ ਕੁਝ ਹੋਣਾ ਨਹੀਂ ਸੀਗਾ ਜੇ ਉਹ ਉਹਨੂੰ ਉੱਥੇ ਹੀ ਗੋਲੀ ਮਾਰ ਦਿੰਦਾ। ਸੋ ਜਿਹੜੀਆਂ ਪਾਸਟ ਦੀਆਂ ਚੀਜ਼ਾਂ ਨੇ ਫਿਊਚਰ ਦੇ ਵਿੱਚ ਕਿੱਡੀਆਂ ਵੱਡੀਆਂ ਵੱਡੀਆਂ ਚੇਂਜਸ ਪੈਦਾ ਕਰ ਸਕਦੀਆਂ ਨੇ, ਉਹਦੇ ਬੇਸ ਤੇ ਵੀ ਮੰਡੇਲਾ ਇਫੈਕਟ ਨੂੰ ਵਿਚਾਰਿਆ ਜਾ ਸਕਦਾ ਏ ਕਿ ਪਾਸਟ ਦੇ ਜਿਹੜੇ ਐਕਸ਼ਨ ਨੇ ਫਿਊਚਰ ਦੇ ਐਕਸ਼ਨਸ ਨੂੰ ਵੱਡੇ ਪੱਧਰ ਦੇ ਉੱਤੇ ਪ੍ਰਭਾਵਿਤ ਕਰਦੇ ਨੇ। ਹੁਣ ਮੰਡੇਲਾ ਸੰਬੰਧੀ ਜੇ ਗੱਲ ਕਰੀਏ ਤਾਂ ਮੇਰੀ ਆਪਣੀ ਨਿੱਜੀ ਯਾਦਗਾਰ ਦੇ ਮੁਤਾਬਿਕ ਉਹਦੀ ਡੈਥ ਜਿਹੜੀ ਆ ਉੱਨੀ ਸੌ ਅਠਾਨਵੇਂ ਤੋਂ ਲੈ ਕੇ ਦੋ ਹਜ਼ਾਰ ਤਿੰਨ ਦੇ ਵਿਚਾਲੇ, ਮੈਨੂੰ ਜਿੰਨਾ ਕੁ ਯਾਦ ਹੈ, ਕਿਸੇ ਟਾਈਮ ਹੋਈ ਸੀਗੀ। ਪਰ ਜਿਹੜਾ ਕਿਤੇ ਨਾ ਕਿਤੇ ਆਪਾਂ ਗੱਲ ਕਰੀਏ ਵੀ ਬਾਅਦ ਦੇ ਵਿੱਚ ਉਹਨਾਂ ਦਾ ਉਹ ਹੋਣਾ, ਜਿਉਂਦੇ ਹੋਣਾ, ਉਹਨਾਂ ਦਾ ਸੱਤਾ ਦੇ ਵਿੱਚ ਆਉਣਾ ਤੇ ਬਾਅਦ ਚੋਂ ਦੁਬਾਰੋਂ ਮਰਨਾ, ਜਦੋਂ ਦੁਬਾਰੋਂ ਉਹਨਾਂ ਦੀ ਮੌਤ ਦੀ ਮੈंने ਨਿਊਜ਼ ਸੁਣੀ ਵੀ ਮੰਡੇਲਾ ਦੀ ਡੈਥ ਹੋ ਗਈ, ਕਿਉਂਕਿ ਆਪਾਂ ਉਹਨਾਂ ਨਾਲ ਡਾਇਰੈਕਟਲੀ ਇੰਨਾ ਰਿਲੇਟਡ ਨਹੀਂ ਸੀਗੇ, ਤਾਂ ਜਦੋਂ ਬਾਅਦ ਦੇ ਵਿੱਚ ਸੁਣਿਆ ਵੀ ਉਹਨਾਂ ਦੀ ਡੈਥ ਹੋ ਗਈ ਰਾਸ਼ਟਰਪਤੀ ਮੰਡੇਲਾ ਦੀ, ਤਾਂ ਸੁਣਿਆ ਯਾਰ ਇਹਨਾਂ ਦੀ ਤਾਂ ਬਹੁਤ ਪਹਿਲਾਂ ਹੀ ਡੈਥ ਹੋ ਗਈ ਸੀ, ਦਸ ਬਾਰਾਂ ਸਾਲ ਪਹਿਲਾਂ ਹੀ, ਦੋ ਉੱਨੀ ਸੌ ਅਠਾਨਵੇਂ ਤੋਂ ਦੋ ਹਜ਼ਾਰ ਤਿੰਨ ਦੇ ਵਿੱਚ ਕਿਸੇ ਟਾਈਮ ਹੋ ਗਈ ਸੀਗੀ। ਸੋ ਇਸੇ ਤਰ੍ਹਾਂ ਹੀ ਜਿਹੜਾ ਹੈਗਾ ਆਪਣੇ ਹੋਰ ਜਿਵੇਂ ਲਾ ਲਓ ਵੀ ਇੰਡੀਆ ਦੇ ਵਿੱਚ ਐਕਟਰ ਚੰਦਰਚੂੜ ਸਿੰਘ ਦਾ ਮਾਮਲਾ ਏ। ਐਕਟਰ ਚੰਦਰਚੂੜ ਸਿੰਘ ਜਿਹੜਾ ਕਿ ਜੋਸ਼ ਫਿਲਮ ਦੇ ਵਿੱਚ ਆਇਆ ਸੀ, ਜਿਹੜਾ ਕਿ ਮਾਚਿਸ ਫਿਲਮ ਦੇ ਵਿੱਚ ਆਇਆ ਸੀ, ਆਪਣੇ ਤਕਰੀਬਨ ਕਾਫੀ ਬੰਦੇ ਮੇਰੀ ਗੱਲ ਨਾਲ ਸਮਰਥਨ ਕਰਨਗੇ, ਉਹਦੇ ਬਾਰੇ ਗੱਲ ਸੁਣਨ ਨੂੰ ਮਿਲੀ ਸੀ ਵੀ ਉਹਨੇ ਜਿਹੜਾ ਬਾਅਦ 'ਚ ਉਹਦਾ ਗ੍ਰਾਫ ਕਾਫੀ ਫਿਲਮਾਂ ਦੇ ਵਿੱਚ ਮਿਲਣੋਂ ਮਿਲਣੋਂ ਘਟ ਗਈਆਂ ਤੇ ਫਿਰ ਉਹਨੇ ਜਿਹੜਾ ਫਿਲਮੀ ਲਾਈਨ ਛੱਡਤੀ। ਫਿਰ ਕੁਝ ਦੇਰ ਬਾਅਦ ਖਬਰ ਆਈ ਵੀ ਕਿਸੇ ਬਿਮਾਰੀ ਦੇ ਨਾਲ ਉਹਦੀ ਡੈਥ ਹੋ ਗਈ ਤੇ ਇਸ ਤਰ੍ਹਾਂ ਨਾਲ ਉਹਦੇ ਬਾਰੇ। ਪਰ ਪਿੱਛੇ ਜੇ ਮੈਂ ਉਹਨੂੰ ਨਾ ਵੈਬ ਸੀਰੀਜ਼ ਦੇ ਵਿੱਚ ਦੇਖਿਆ, ਮੈਂ ਕਿਹਾ ਯਾਰ ਇਹ ਬੰਦਾ, ਇਹ ਬੰਦੇ ਦੀ ਤਾਂ ਡੈਥ ਹੋ ਗਈ ਸੀਗੀ। ਮੈਨੂੰ ਯਾਦ ਹੈ, ਮੈंने ਹੋਰ ਇੱਕ ਦੋ ਬੰਦਿਆਂ ਨਾਲ ਗੱਲ ਕੀਤੀ, ਉਹਨਾਂ ਨੇ ਵੀ ਮੇਰੀ ਗੱਲ ਦੀ ਪੁਸ਼ਟੀ ਕੀਤੀ। ਮੈਨੂੰ ਲੱਗਿਆ ਵੀ ਮੈਂ ਤਾਂ ਯਾਰ ਪਤਾ ਨਹੀਂ ਮੈਂ ਹੀ ਨਾ ਐਵੇਂ ਕਿਤੇ ਬੇਇੱਜ਼ਤੀ ਕਿਹੋ ਕਰ ਦਵੇ, ਅਗਲਾ ਕਹੇ ਵੀ ਤੈਨੂੰ ਨਹੀਂ ਯਾਦ ਹੈਗਾ ਤਾਂ ਊਂ ਇੱਕ ਬੰਦੇ ਨੂੰ ਮਾਰੀ ਜਾਂਦਾ। ਪਰ ਉਹ ਇੱਕ ਦੋ ਬੰਦਿਆਂ ਨੇ ਮੇਰੀ ਗੱਲ ਨੂੰ ਆਥੈਂਟੀਫਾਈ ਕੀਤਾ ਵੀ ਹਾਂ, ਸਾਨੂੰ ਵੀ ਜਿਹੜੀ ਹੈ ਇਹੀ ਸਟੋਰੀ ਪਤਾ ਹੈ ਐਕਟਰ ਚੰਦਰਚੂੜ ਸਿੰਘ ਦੀ। ਇੱਕ ਹੋਰ ਜਿਹੜਾ ਹੈਗਾ ਮਾਮਲਾ ਸੀਗਾ ਬ੍ਰਿਟਨੀ ਸਪੀਅਰਸ ਦਾ। ਇੱਕ ਨਾ ਬ੍ਰਿਟਨੀ ਸਪੀਅਰਸ ਦੇ ਦਾ, ਬ੍ਰਿਟਨੀ ਸਪੀਅਰ ਕੀ ਕਰਦੀ ਸੀਗੀ? ਬ੍ਰਿਟਨੀ ਸਪੀਅਰਸ ਜਿਹੜੀ ਆ ਉਹ ਬ੍ਰਿਟਿਸ਼ ਸਿੰਗਰ ਡਾਂਸਰ ਹੈ। ਉਹ ਉਹਦਾ ਨਾ ਇੱਕ ਪੋਸਟਰ, ਉਹ ਜਦ ਵੀ ਪੋਸਟਰ ਆਪਣਾ ਜਦੋਂ ਕੋਈ ਗਾਣਾ ਐਲਬਮ ਰਿਲੀਜ਼ ਕਰਦੀ ਸੀ ਤਾਂ ਉਹਦਾ ਜਿਹੜਾ ਪੋਸਟਰ ਰਿਲੀਜ਼ ਹੁੰਦਾ ਸੀ ਨਾ, ਉਸ ਪੋਸਟਰ ਦੇ ਵਿੱਚ ਉਹਨੇ ਨਾ ਹੈੱਡਸੈੱਟ ਤੇ ਮਾਈਕ ਪਾਇਆ ਹੁੰਦਾ ਸੀ ਵੀ ਹੈੱਡਸੈੱਟ ਲੱਗਿਆ ਹੋਇਆ ਮੂਹਰੇ, ਮੂੰਹ ਦੇ ਮੂਹਰੇ ਮਾਈਕ ਆ ਰਿਹਾ। ਤੇ ਕਾਫੀ ਬੰਦਿਆਂ ਨੂੰ ਉਹਦੇ ਕਰਕੇ ਮੰਡੇਲਾ ਇਫੈਕਟ ਹੈ ਵੀ ਬ੍ਰਿਟਨੀ ਸਪੀਅਰ ਨੂੰ ਉਹਨਾਂ ਨੇ ਸਟੇਜ ਦੇ ਉੱਤੇ ਹੈੱਡਸੈੱਟ ਪਾ ਕੇ ਗਾਉਂਦੇ ਦੇਖਿਆ, ਜਦ ਕਿ ਇਦਾਂ ਬਿਲਕੁਲ ਨਹੀਂ। ਬ੍ਰਿਟਨੀ ਸਪੀਅਰ ਦੇ ਬਾਰੇ ਦੇ ਵਿੱਚ ਕੋਈ ਵੀ ਬੰਦਾ ਚੈੱਕ ਕਰ ਸਕਦਾ ਏ। ਇਹ ਗੱਲ ਕਾਫੀ ਪਪੂਲਰ ਵੀ ਹੈ ਮੰਡੇਲਾ ਇਫੈਕਟ ਦੇ ਮਾਮਲੇ ਦੇ ਵਿੱਚ ਕਿ ਬ੍ਰਿਟਨੀ ਸਪੀਅਰ ਨੇ ਕਦੇ ਵੀ ਔਨ ਸਟੇਜ ਹੈੱਡਸੈੱਟ ਤੇ ਮਾਈਕ ਲਾ ਕੇ, ਮੂੰਹ ਮੂਹਰੇ ਵਾਲਾ ਉਹ ਹੈੱਡਸੈੱਟ ਨਾਲ ਜਿਹੜਾ ਲੱਗਿਆ ਹੁੰਦਾ ਗੋਲ ਜਿਹਾ ਇਦਾਂ ਤੇ ਇੱਥੋਂ ਇਦਾਂ ਲੱਗਿਆ ਹੁੰਦਾ ਹੈ ਮੂੰਹ ਦੇ ਮੂਹਰੇ ਮਾਈਕ ਇਦਾਂ ਜੇ, ਤਾਂ ਉਹ ਲਾ ਕੇ ਕਦੇ ਨਹੀਂ ਗਾਇਆ ਉਹ, ਕਿਉਂਕਿ ਉਹਨਾਂ ਦਾ ਕਹਿਣਾ ਹੈ ਵੀ ਉਦਾਂ ਗਾਇਆ ਹੀ ਨਹੀਂ ਜਾ ਸਕਦਾ। ਕੋਈ ਵੀ ਸਿੰਗਰ ਜਿਹੜਾ ਹੈਗਾ ਐਦਾਂ, ਜਿਹੜਾ ਖਾਸ ਕਰ ਜਿਵੇਂ ਮਾਈਕਲ ਜੈਕਸਨ ਵਰਗਾ ਹੋ ਗਿਆ, ਬ੍ਰਿਟਨੀ ਸਪੀਅਰ ਵਰਗਾ, ਜਿਹੜਾ ਨੱਚਦੇ ਨੱਚਦੇ ਗਾਉਂਦਾ, ਉਹ ਹੈੱਡਸੈੱਟ ਪਾ ਕੇ ਗਾ ਹੀ ਨਹੀਂ ਸਕਦਾ। ਉਹ ਸਿਰਫ ਇੱਕ ਆਪਦੇ ਐਲਬਮ ਲਾਂਚ ਕਰਨ ਤੋਂ ਪਹਿਲਾਂ ਆਪਦੇ ਪੋਸਟਰ ਵਾਸਤੇ ਉਹ ਹੈੱਡਸੈੱਟ ਮਾਈਕ ਪਾਉਂਦੀ ਹੈ, ਤੇ ਉਹਨੇ ਦਾਅਵਾ ਕੀਤਾ ਵੀ ਉਹ ਰੈੱਡ ਕਲਰ ਦੀ ਡਰੈਸ ਵਾਲਾ ਜਿਹੜੇ ਪੋਸਟਰ ਦੇ ਕਰਕੇ ਲੋਕ ਇਹ ਮੰਡੇਲਾ ਇਫੈਕਟ ਦਾ ਭੁਲੇਖਾ ਖਾਂਦੇ ਨੇ, ਵੀ ਉਹ ਸਿਰਫ ਮੈਨੇ ਪੋਸਟਰ ਦੇ ਲਈ ਮਾਈਕ ਪਾਇਆ ਹੋਇਆ ਹੈ ਤੇ ਮੈਨੇ ਕਦੇ ਵੀ ਆਪਣੀ ਸਟੇਜ ਸ਼ੋਅ ਦੇ ਲਈ ਮਾਈਕ ਪਾ ਕੇ, ਹੈਡਸੈਟ ਮਾਈਕ ਪਾ ਕੇ ਮੈਨੇ ਨਹੀਂ ਗਾਇਆ ਹੈਗਾ। ਇਹ ਜਿਹੜੀ ਹੈਗੀ ਕਾਫੀ ਗੱਲ ਪਪੂਲਰ ਹੈ ਮੰਡੇਲਾ ਇਫੈਕਟ ਦੇ ਸੰਬੰਧ ਦੇ ਵਿੱਚ। ਟੌਮ ਕਰੂਜ਼ ਦਾ ਇੱਕ ਮਾਮਲਾ ਬੜਾ ਇਹਦੇ ਸੰਬੰਧ ਦੇ ਵਿੱਚ ਕਾਫੀ ਹਾਈਲਾਈਟਡ ਹੈ ਕਿ ਇਹ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਟੌਮ ਕਰੂਜ਼ ਦੇ ਜਿਹੜੇ ਫੈਨ ਨੇ, ਉਹਨਾਂ ਨੂੰ ਹਮੇਸ਼ਾ ਇਹ ਲੱਗਦਾ ਭੁਲੇਖਾ ਵੀ ਮੈਟ੍ਰਿਕਸ ਫਿਲਮ ਦੇ ਵਿੱਚ ਟੌਮ ਕਰੂਜ਼ ਸੀਗਾ, ਜਦ ਕਿ ਉਹ ਚ ਕੀਆਨੂ ਰੀਵ ਸੀਗਾ, ਉਹਦੇ ਚ ਟੌਮ ਕਰੂਜ਼ ਨਹੀਂ ਸੀਗਾ। ਤੇ ਬਟ ਉਹ ਕਹਿੰਦੇ ਨੇ ਨਹੀਂ ਨਹੀਂ, ਬਹਿਸ ਕਰਦੇ ਨੇ, ਉਹ ਲੋਕਾਂ ਨਾਲ ਅੜ ਜਾਂਦੇ ਨੇ ਵੀ ਨਹੀਂ ਯਾਰ, ਮੈਟ੍ਰਿਕਸ ਫਿਲਮ ਦੇ ਵਿੱਚ ਤਾਂ ਟੌਮ ਕਰੂਜ਼ ਸੀਗਾ, ਜਦ ਕਿ ਬਿਲਕੁਲ ਨਹੀਂ, ਮੈਟ੍ਰਿਕਸ ਫਿਲਮ 'ਚ ਟੌਮ ਕਰੂਜ਼ ਨਹੀਂ ਸੀਗਾ, ਮੈਟ੍ਰਿਕਸ ਫਿਲਮ ਦੇ ਵਿੱਚ ਕੀਆਨੂ ਰੀਵ ਸੀਗਾ, ਜਿਹਦੀਆਂ ਛੋਟੀਆਂ ਛੋਟੀਆਂ ਜਿਹੀਆਂ ਅੱਖਾਂ ਨੇ। ਕਿਤੇ ਨਾ ਕਿਤੇ ਐਕਟਰ ਚੰਦਰਚੂੜ ਦਾ ਜਿਹੜਾ ਹੈ ਮਾਚਿਸ ਫਿਲਮ 'ਚ ਆਇਆ ਸੀ, ਜੋਸ਼ ਫਿਲਮ 'ਚ ਵੀ ਐਸ਼ਵਰਿਆ ਰਾਏ ਸੀਗੀ ਨਾਲ, ਉਹਦਾ ਫਿਲਮਾਂ ਛੱਡਣਾ ਜਿਹੜਾ ਹੈ ਕਿਤੇ ਨਾ ਕਿਤੇ ਕੋਈ ਬਿਮਾਰੀ ਹੋਣੀ, ਫੇਰ ਉਹਦਾ ਫਿਲਮਾਂ ਛੱਡ ਕੇ ਜਿਹੜਾ ਹੈ ਫੋਰਨ ਦੇ ਵਿੱਚ ਚਲੇ ਜਾਣਾ ਜੀ, ਕਿਸੇ ਨੇ ਇਹ ਗੱਲ ਸੁਣੀ ਹੁੰਦੀ ਹੈ, ਕੋਈ ਕਹਿੰਦਾ ਉਹਦੀ ਬਿਮਾਰੀ ਨਾਲ ਮੌਤ ਹੋ ਗਈ, ਇੱਦਾਂ ਦੀਆਂ ਗੱਲਾਂ ਸੁਣੀਆਂ ਹੋਣਗੀਆਂ, ਪਰ ਕਿਸੇ ਨੂੰ ਵੀ ਕੋਈ ਵੀ ਇਹ ਐਕਸਪੈਕਟਡ ਨਹੀਂ। ਜਦ ਹਰ ਬੰਦਾ ਜਿਹਨੇ ਇੱਦਾਂ ਦੀ ਗੱਲ ਸੁਣੀ ਹੋਊਗੀ ਉਹ ਚੌਂਕਿਆ ਹੋਊਗਾ ਉਹਨੂੰ ਵੈਬ ਸੀਰੀਜ਼ ਦੇ ਵਿੱਚ, ਰੀਸੈਂਟਲੀ ਆਈਆਂ ਵੈਬ ਸੀਰੀਜ਼ ਦੇ ਵਿੱਚ ਦੇਖ ਕੇ। ਹਰ ਬੰਦਾ ਆਪਣੀ ਜ਼ਿੰਦਗੀ ਦੇ ਵਿੱਚ ਦੋ ਕੁ ਵਾਰ, ਇਹ ਮੇਰਾ ਆਪਣਾ ਨਿੱਜੀ ਤਜਰਬਾ, ਦੋ ਕੁ ਵਾਰ, ਇਹ ਮੇਰੇ ਨਾਲ ਵੀ ਕਿਉਂਕਿ ਹੋਇਆ ਇੱਦਾਂ ਦੋ ਤਿੰਨ ਵਾਰ, ਹਰ ਬੰਦਾ ਦੋ ਵਾਰ ਜ਼ਿੰਦਗੀ 'ਚ ਦੋ ਤਿੰਨ ਬੰਦੇ ਉਹਦੀ ਹਰ ਬੰਦੇ ਦੀ ਜ਼ਿੰਦਗੀ 'ਚ ਇਹੋ ਜਿਹੇ ਹੁੰਦੇ ਨੇ ਜਿਨ੍ਹਾਂ ਦੀ ਡੈਥ ਹੁੰਦੀ ਹੈ ਤੇ ਬੰਦਾ ਕਹਿੰਦਾ ਯਾਰ ਇਹ ਬੰਦੇ ਦੀ, ਕੋਈ ਦੱਸਦਾ ਵੀ ਆ ਫਲਾਣੇ ਬੰਦੇ ਦੀ ਡੈਥ ਹੋਈ ਹੈ, ਬੰਦਾ ਕਹਿੰਦਾ ਨਹੀਂ ਯਾਰ, ਇਹਦੀ ਡੈਥ ਤਾਂ ਦਸ ਅੱਠ ਦਸ ਸਾਲ ਪਹਿਲਾਂ ਹੋ ਗਈ ਸੀਗੀ, ਮੈਨੂੰ ਪੱਕਾ ਯਾਦ ਹੈ, ਆ ਫਲਾਣੀ ਬਿਮਾਰੀ ਜਾਂ ਫਲਾਣੇ ਰੀਜ਼ਨ ਨਾਲ ਹੋਈ ਸੀ। ਹੰਡਰਡ ਪਰਸੈਂਟ ਰੀਜ਼ਨ ਉਹੀ ਹੁੰਦਾ ਤੇ ਬੰਦੇ ਦੀ ਡੈਥ ਜਿਹੜੀ ਹੈ ਇੱਕ ਦੋ ਦਿਨ ਪਹਿਲਾਂ ਹੋਈ ਹੁੰਦੀ ਹੈ ਤੇ ਤੁਹਾਨੂੰ ਪੱਕਾ ਯਾਦ ਹੁੰਦਾ ਵੀ ਅੱਠ ਦਸ ਸਾਲ ਪਹਿਲਾਂ ਤੁਸੀਂ ਉਹਦੀ ਡੈਥ ਬਾਰੇ ਪੱਕੇ ਤੌਰ ਤੇ ਸੁਣਿਆ ਸੀਗਾ। ਮੇਰੇ ਇੱਕ ਵਾਕਫ ਸੀਗਾ ਮੁੰਡਾ, ਪਟਿਆਲੇ ਦਾ ਸੀਗਾ, ਤੇ ਮੈਨੂੰ ਪੱਕਾ ਯਾਦ ਹੈ ਵੀ ਮੈਂ ਕਈ ਵਾਰ ਦੋ ਤਿੰਨ ਵਾਰ ਉਸ ਬੰਦੇ ਨੂੰ ਯਾਦ ਕਰਦੇ ਹੋਏ ਕਿਸੇ ਬੰਦੇ ਨੂੰ ਦੱਸਿਆ ਵੀ, ਉਹਦੇ ਇੱਕ ਰਿਸ਼ਤੇਦਾਰ ਨੂੰ ਵੀ ਦੱਸਿਆ ਕਿ ਵੀ ਉਹ ਯਾਰ ਮੁੰਡਾ ਚੰਗਾ ਹੁੰਦਾ ਸੀਗਾ, ਵੀ ਉਹਦੀ ਡੈਥ ਹੋ ਗਈ ਤੇ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਆਹ ਗੱਲ ਸੁਣੀ ਸੀ ਵੀ ਉਹਦਾ ਜਿਹੜਾ ਰਾਤ ਨੂੰ ਸੁੱਤਾ ਹੀ ਰਹਿ ਗਿਆ। ਤਾਂ ਬਟ ਜਦਣ ਮੈਨੂੰ ਸੁਣਨ ਨੂੰ ਮਿਲਿਆ ਆਹ ਤਿੰਨ ਚਾਰ ਮਹੀਨੇ ਪਹਿਲਾਂ ਵੀ ਉਹ ਫਲਾਣੇ ਬੰਦੇ ਦੀ ਡੈਥ ਹੋ ਗਈ ਆ ਨਾ ਆਮਦੇ ਦੀ, ਮੈਂ ਬੜਾ ਹੈਰਾਨ ਹੋਇਆ ਵੀ ਉਹਦੀ ਡੈਥ ਤਾਂ ਅੱਠ ਦਸ ਸਾਲ ਪਹਿਲਾਂ ਹੋ ਲਈ ਸੀਗੀ। ਰੀਜ਼ਨ ਸੇਮ ਸੀਗਾ, ਰੀਜ਼ਨ ਸੀਗਾ ਵੀ ਉਹਨਾਂ ਨੇ ਕਿਹਾ ਸੁੱਤਾ ਹੀ ਰਹਿ ਗਿਆ, ਉਹਦੇ ਦਿਲ ਦੀ ਧੜਕਣ ਬੰਦ ਹੋ ਗਈ, ਹਾਰਟ ਫੇਲ ਹੋ ਗਿਆ। ਸੋ ਇਸ ਚੀਜ਼ ਨੂੰ ਜਿਹੜਾ ਹੈ ਮੰਡੇਲਾ ਇਫੈਕਟ ਕਿਹਾ ਜਾਂਦਾ। ਤਾਂ ਤੁਸੀਂ ਸੋਚ ਸਕਦੇ ਹੋ ਵੀ ਇਹ ਹਰ ਬੰਦੇ ਦੇ ਨਾਲ ਇਸ ਤਰ੍ਹਾਂ ਦੀ ਕੁਝ ਨਾ ਕੁਝ ਘਟਨਾ ਵਾਪਰਦੀ ਹੈ।
ਉਹਦਾ ਜਿਹੜਾ ਕਾਰਨ ਕੁਝ ਵੀ ਹੋਣ ਉਹਦੇ, ਪਰ ਇਹ ਚੀਜ਼ ਵਾਪਰਦੀ ਹੈ। ਸੋ ਦੋਸਤੋ, ਤੁਹਾਡਾ ਇਸ ਫਿਨੋਮਨਾ ਦੇ ਬਾਰੇ ਕੀ ਵਿਚਾਰ ਹੈ? ਆਪਣਾ ਕਮੈਂਟ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੀ ਇਸ ਵੀਡੀਓ ਨੂੰ ਫਾਰਵਰਡ ਕਰਨਾ ਬਿਲਕੁਲ ਨਾ ਭੁੱਲਣਾ। ਸੋ ਵੱਧ ਤੋਂ ਵੱਧ ਵੀਰ ਆਪਣੇ ਚੈਨਲ Adrishyam(ਪੰਜਾਬੀ) ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਵੀਰ ਆਪਣੇ ਪੇਜ Adrishyam ਨੂੰ ਫੋਲੋ ਕਰੋ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਦੋਸਤੋ।